ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੰਧੇਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਫਤਿਹਗੜ੍ਹ ਚੂੜੀਆਂ।
ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਚੰਗੇ ਦੁੱਧ ਵਾਲੇ ਪਸ਼ੂ ਤੁਹਾਨੂੰ ਦਿਖਾਉਣੇ ਆ, ਮੱਝਾਂ ਵੀ ਚੰਗੀਆਂ ਤੁਹਾਨੂੰ ਦਿਖਾਉਣੀਆਂ, ਦੁੱਧ ਤਿਆਰ ਆ ਮੌਕੇ ਤੇ ਇਹਨਾਂ ਦੇ ਕੋਲ, ਤੇ ਗਾਵਾਂ ਵੀ ਸਾਰੀਆਂ ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਵਾਂਗੇ। ਪਹਿਲੀ ਵੀਡੀਓ ਵਾ ਇਸ ਘਰ ਦੇ ਵਿੱਚੋਂ, ਵਪਾਰ ਦੇ ਕੰਮ ਆ ਵੀਰ ਜੀ ਹੁਣਾਂ ਦਾ, ਤੇ ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ, ਗੱਬਣ ਕੋਈ ਨਹੀਂ ਆ। ਇੱਕੋ ਗਾਂ ਗੱਬਣ ਹੀ, ਉਹ ਵੀ ਅਜੇ ਹੁਣੇ ਸੂ ਪਈ ਆ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਪਸ਼ੂ ਦੀ ਜ਼ਰੂਰ ਕਰਕੇ ਖੜਿਆ ਕਰੋ। ਤੇ ਵੀਡੀਓ ਪੂਰੀ ਜ਼ਰੂਰ ਵੇਖਿਓ, ਅੱਜ ਸਾਰੇ ਤੁਹਾਨੂੰ ਚੰਗੇ ਦੁੱਧ ਵਾਲੇ ਪਸ਼ੂ ਤੁਹਾਨੂੰ ਦਿਖਾਉਣੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਤੇ ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਗਗਨ ਜੇ, ਪਿੰਡ ਪੰਧੇਰ ਕਲਾਂ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ?
ਫੋਨ ਨੰਬਰ ਹੈਗਾ ਜੀ 99142 29296।
ਠੀਕ ਹੈ। ਤੇ ਫਤਿਹਗੜ੍ਹ ਚੂੜੀਆਂ ਬਿਲਕੁਲ ਨਾਲ ਹੀ ਆ?
ਹਾਂਜੀ ਹਾਂਜੀ, 3 ਕਿਲੋਮੀਟਰ ਜੇ।
ਠੀਕ
ਮੱਦੀਪੁਰ ਚੌਂਕ ਇੱਥੋਂ 1.5 ਕਿਲੋਮੀਟਰ ਆ, ਭਾਲੋ ਵਾਲੀ 1.5 ਕਿਲੋਮੀਟਰ ਆ, ਮਜੀਠਾ 8 ਕਿਲੋਮੀਟਰ ਆ ਇੱਥੋਂ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਵਪਾਰ ਦਾ ਕੰਮ ਹੈ ਜੀ।
ਤੇ ਵਪਾਰ ਦਾ ਕੰਮ ਆਪਣਾ ਫਿਰ? ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦੇ ਨੂੰ?
15 ਕੁ ਸਾਲ ਵੀਰ ਜੀ ਹੋ ਗਏ ਜੀ।
ਅੱਛਾ, ਤੇ ਚੰਗੇ ਪਸ਼ੂ ਲਿਆਉਣੇ ਆ?
ਹਾਂਜੀ ਹਾਂਜੀ ਵੀਰ ਜੀ, ਚੰਗੇ ਜੀ, ਕੋਸ਼ਿਸ਼ ਕਰੀਦੀ ਵੀ ਚੰਗੇ ਤੋਂ ਚੰਗਾ ਹੀ ਆਵੇ।
ਠੀਕ ਹੈ ਜੀ।
ਹਾਂਜੀ।
ਤੇ ਆ ਗਾਂ ਹੁਣੇ ਸੂਈ ਹੈ, ਇੱਥੇ ਸ਼ੁਰੂ।
ਇਹ ਜੀ ਦੂਜਾ ਸੂਆ ਸੂਈ ਜੇ, ਸਵੇਰੇ 5 ਵਜੇ ਸੂਈ ਜੇ, ਜੇਰ ਸਾਰੀ ਸੁੱਟਤੀ ਆ, ਜੇਰ ਆਖੋ ਬਾਲਟਾ ਭਰਿਆ ਪਿਆ ਇਹਦਾ ਜੇਰ ਦਾ।
ਆਹ ਦੇਖ ਸਕਦੇ, ਜੇਰ ਜਿਹੜੀ ਇਹਨੇ ਪ੍ਰੋਪਰ ਪਾਤੀ ਆ।
ਚੰਗੇ ਰਿਕਾਰਡ ਵਾਲੀ ਵੱਛੀ ਆ। ਮੰਨ ਲਓ ਵੈਸੇ ਗਰਮੀ ਆ, ਨਹੀਂ ਤੇ 40 45 ਤੇ ਕਰੀ ਜਾਂਦੀ, ਹੁਣ 35 ਕਿਲੋ ਦੁੱਧ ਦੇਈ ਜਾਊ, ਬੜਾ ਵਧੀਆ।
ਅੱਛਾ, 35 ਲੀਟਰ ਦੁੱਧ ਜਿਹੜਾ ਹੁਣ ਵੀ ਦਈ ਜਾਊਗੀ।
ਹਾਂ, ਦੇਈ ਜਾਊਗੀ ਗਰਮੀ।
ਤੇ ਜੇ ਮਤਲਬ ਮੌਸਮ ਚੰਗਾ ਸਿਆਲ ਹੁੰਦੇ ਤੇ ਫਿਰ ਇਹਨੇ 40 ਪਲੱਸ ਚੱਲਣਾ।
ਹਾਂ, ਫਿਰ ਤੇ 40 ਪਲੱਸ ਚੱਲਣਾ ਇਹਨੇ। ਹਾਂਜੀ
ਤੇ ਬੱਚਾ ਜਿਹੜਾ ਚੰਗਾ ਪਲਿਆ ਹੋਇਆ, ਇਹਦੇ ਮਗਰ ਬੱਚਾ ਕੀ ਜੇ?
ਹਾਂਜੀ, ਬੱਛਾ ਬੱਛਾ ਜੀ।
ਅੱਛਾ, ਬੱਚਾ ਦਿੱਤਾ ਇਹਨੇ।
ਹਾਂਜੀ,
ਤੇ ਬਾਕੀ ਆਪ ਵੀ ਗਾਂ ਪੂਰੀ ਜਵਾਨ ਆ। ਬਾਕੀ ਬੱਚਾ ਦੇਖ ਸਕਦੇ ਆਪਾਂ, ਪੂਰਾ ਤਗੜਾ ਬੱਚਾ ਇਹਨੇ ਦਿੱਤਾ, ਪਰ ਫਿਰ ਵੀ ਕੋਈ ਏਡੀ ਲੱਪੇ 'ਚ ਨਹੀਂ ਆ, ਕੋਈ ਏਡੀ ਪਰਵਾਹ ਨਹੀਂ ਆ ਗਾਂ ਨੂੰ। ਤੇ ਇੱਕ ਵਾਰੀ ਤੁਹਾਨੂੰ ਥਣ ਇਹਦੇ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਜੀ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ, ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ। ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਆਹ ਦੇਖ ਸਕਦੇ, 19 21 ਚਲੋ ਭਲਾ ਹੈਗੀਆਂ ਹਵਾਨੇ ਤੇ। ਸੂਆ ਕਿੰਨਵਾਂ ਸੂਈ ਜੇ?
ਦੂਸਰਾ ਸੂਆ ਵੀ ਜੀ।
ਦੂਸਰਾ ਸੂਆ ਸੂਈ ਹੈ।
ਹਾਂਜੀ,
ਚਲੋ ਖੋਲੋ ਹਾਂ ਫਿਰ ਤੋਰੀਏ।
ਫਤਿਹ ਵੀਰ ਖੋਲੋ।
ਬਾਕੀ ਪੂਰੇ ਕਮਾਲ ਦੀ ਵੈੜ ਆ।
ਉਧਰ ਉਧਰ ਬੱਚੇ ਦੇ ਪਰੇ ਵੀ ਘੁਮਾ ਲਓ।
ਬਾਕੀ ਇਹ ਆ ਵੀ ਅੱਜ ਉਹਨਾਂ ਵੀਰਾਂ ਵਾਸਤੇ ਜਿਹੜਾ ਵੀਰਾਂ ਨੇ ਸ਼ੌਂਕ ਨਾਲ ਪਸ਼ੂ ਰੱਖਣੇ ਆ।
ਇਧਰੋਂ ਕਰ, ਇਧਰੋਂ ਪਿੱਛੇ ਨੂੰ, ਪਿੱਛੇ ਨੂੰ। ਹਾਂ, ਇੱਧਰ ਇੱਧਰ ਬੱਚੇ ਵੱਲ,
ਬਾਕੀ ਬਾਹਰ ਮੀਂਹ ਜਿਹੜਾ ਕਾਫੀ ਪੈ ਗਿਆ, ਚਿੱਕੜ ਹੋ ਗਿਆ, ਉਹਦੇ ਕਰਕੇ ਅੰਦਰ ਅੰਦਰ ਹੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਸਵੇਰ ਦੀ ਬਾਰਿਸ਼ ਜਿਹੜੀ ਕਾਫੀ ਹੁੰਦੀ ਹੈ।
ਇੱਧਰ ਤੇ।
ਤੇ ਬਾਕੀ ਰੰਗ ਰੂਪ ਦੀ ਚੰਗੀ ਆ ਤੇ ਕੱਦ ਕਾਠ ਪੱਖੋਂ ਚੰਗੀ ਜਵਾਨ ਹੈ।
35 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਨਾਰਮਲ ਜਿਹੜਾ ਇਹਨਾਂ ਦਿਨਾਂ 'ਚ ਵੀ ਕੱਢੀ ਜਾਊਗੀ।
ਬਾਕੀ ਬਹੁਤੀ ਗਰਮੀ ਨਹੀਂ ਮਨਾਉਂਦੀ।
ਠੀਕ ਹੈ ਜੀ।
ਹਾਂ।
ਤੇ ਬਾਕੀ ਆਹ ਬੱਚਾ ਇਹਦੇ ਮਗਰ, ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਵਾ ਇਹਨੂੰ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਵੀਡੀਓ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ, ਬਾਕੀ ਸਾਰੇ ਦੱਸ ਦੇਣੇ ਆ। ਇਹਦਾ ਕੱਲੀ ਦਾ ਫੋਨ ਤੇ ਕਰਨਾ ਹਨਾ। ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਰੇਟ ਨਾਰਮਲ ਹੀ ਆ ਫਿਰ ਗਾਂ ਦੇ ਹਿਸਾਬ ਨਾਲ ਹਨਾ, ਜਿਹੋ ਜਿਹੀ ਗਾਂ ਫਿਰ ਉਹੋ ਜਿਹਾ ਮੁੱਲ ਹਨਾ।
ਹਾਂ, ਕੋਈ ਗੱਲ ਨਹੀਂ ਜੀ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਿਲਕੁਲ ਬਿਲਕੁਲ, ਫੋਨ ਲਾਉਣ ਕੋਈ ਗੱਲ ਨਹੀਂ, ਹੋ ਜਾਏਗਾ।
ਠੀਕ ਹੈ।
ਹਾਂਜੀ।
ਜਾਂ ਦੱਸ ਹੀ ਦਿੰਦੇ ਆ ਮੁੱਲ, ਕੋਈ ਗੱਲ ਨਹੀਂ ਆ।
ਹਾਂ ਵੀਰ ਜੀ, ਕੋਈ ਗੱਲ ਨਹੀਂ। ਮੁੱਲ ਵੀਰ ਜੀ ਇਹਦਾ ਇੱਕ 15 ਕਰਦੇ ਹਾਂ, ਇੱਕ 10 ਦੀ ਜਿਹੜੀ ਆ ਹਾਂ ਨਾ ਆਪਾਂ ਦੇ ਦਾਂਗੇ।
ਅੱਛਾ, 1,10,000 ਦੀ ਦੇ ਦੋਗੇ।
1,10,000 ਦੀ।
ਠੀਕ, ਬਾਕੀ ਚਲੋ ਮੌਕੇ ਤੇ ਹੋ ਜਾਊਗਾ ਮਾਨਤਾਨ।
ਹਾਂ, ਮੌਕੇ ਤੇ ਮਾਣ ਤਾਣ ਹੋ ਸਕਦਾ ਕੋਈ 1500।
ਠੀਕ ਹੈ ਜੀ।
ਹਾਂਜੀ।
ਬਾਕੀ ਇੱਕ ਵਾਰੀ ਫੇਰ ਤਾਂ ਤੁਹਾਨੂੰ ਦਿਖਾ ਦਈਏ, ਇੱਕ ਵਾਰੀ ਚਿਹਰਾ ਵੀ ਇਹਦਾ ਤੁਹਾਨੂੰ ਦਿਖਾਈਏ। ਬਿਲਕੁਲ ਪਿਆਰਾ ਜਿਹਾ ਫੇਸ ਆ ਤੇ ਛੋਟੇ ਛੋਟੇ ਕੰਨ ਆ। ਆਹ ਦੇਖ ਸਕਦੇ ਜੀ। ਜੇ ਕੋਈ ਵੀਰ ਬਰੀਡ ਤੇ ਕੰਮ ਕਰਨਾ ਚਾਹੁੰਦਾ ਤੇ ਉਹਨਾਂ ਵੀਰਾਂ ਵਾਸਤੇ ਆ। ਤੇ ਹੁਣ ਇੱਕ ਆ ਜਰਸੀ ਤੁਹਾਨੂੰ ਦਿਖਾਉਣੀ ਆ, ਕਾਫੀ ਕਮਾਲ ਦੀ ਆ ਜਰਸੀ, ਤੇ ਇਹਦੇ ਮਗਰ ਵੱਛੀ ਆ।
ਇਹਦੀ ਵੇਖੋ ਮਿਲਕ ਵੇਨ ਵੇਖੋ ਕਿੱਦਾਂ ਦੀਆਂ ਲੱਗੀਆਂ ਨੇ।
ਵੱਛੀ ਮਗਰ ਚੰਗੇ ਟੀਕੇ ਦੀ ਆ। ਤੇ ਆ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ। ਆਹ ਦੇਖ ਸਕਦੇ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ। ਬਾਕੀ ਮਿਲਕ ਵੇਨ ਇਹਦੇ ਵੀ ਪੈਪਾਂ ਹੀ ਲੱਗੀਆਂ ਵਾ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਵੀ ਜੀ 20 ਦਿਨ ਸੂਈ ਨੂੰ ਹੋ ਗਏ ਤੇ ਮਗਰ ਵੱਛੀ ਆ।
20 ਦਿਨ ਹੋ ਗਏ ਸੂਈ ਨੂੰ ਤੇ ਮਗਰ ਵੱਛੀ ਆ।
ਹਾਂਜੀ ਹਾਂਜੀ, ਇਹਦੇ ਕੋਲ 25 ਕਿਲੋ ਦੁੱਧ ਹਾਜ਼ਰ ਹੈ ਕੋਈ।
ਇਹ ਤਾਂ ਫਿਰ ਦੁੱਧ ਤੇ ਆ ਗਈ ਕਿ ਤਿਆਰ ਮੌਕੇ ਤੇ ਦੋ ਟਾਈਮ ਚਵਾ ਦੋਗੇ?
ਹਾਂ, ਤਿਆਰ ਹੈ ਜੀ। ਦੋ ਟਾਈਮ, ਚਾਰ ਟਾਈਮ, ਜਿੰਨੇ ਟਾਈਮ ਮਰਜ਼ੀ ਚੋ। ਦੁੱਧ ਜ਼ਿਆਦਾ ਦੇਣ ਵਾਲੀ ਆ, ਕੱਦ ਬੇਸ਼ੱਕ ਛੋਟਾ, ਪਰ ਗਰਮੀ ਕਰਕੇ ਵੀ ਹੁਣ ਇੰਨਾ ਕੁ ਦੁੱਧ ਹਾਜ਼ਰ ਹੈ।
ਅੱਛਾ,
ਹਾਂ।
ਇਹ ਆ ਵੀ ਚਲੋ ਜਰਸੀਆਂ ਦੇ ਹਿਸਾਬ ਨਾਲ ਕੱਦ ਚੰਗਾ ਵਾ, ਜਰਸੀਆਂ ਦੇ ਹਿਸਾਬ ਨਾਲ ਚੰਗਾ ਵਾ।
ਹਾਂ ਹਾਂ, ਜਰਸੀਆਂ ਦੇ ਹਿਸਾਬ ਨਾਲ ਕੱਦ ਚੰਗਾ।
ਚਲੋ HF ਦਾ ਤੇ ਜਰਸੀ ਦਾ ਵੈਸੇ ਥੋੜਾ ਫਰਕ ਹੁੰਦਾ ਹੀ ਆ।
ਹਾਂਜੀ ਹਾਂਜੀ।
25 ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਇਹਦੇ ਕੋਲ ਤਿਆਰ ਆ।
ਇੱਧਰ ਦੀ ਕੱਢੋ
ਤੇ ਹੈਗੀ ਜਿਹੜੀ ਜਰਸੀ ਆ।
ਰਾਜ, ਬੱਚਾ ਬੰਦ ਦਾ ਘੁੱਟ ਕੇ।
ਬਾਕੀ ਥਣ ਚੰਗਾ ਕਮਾਲ ਦਾ ਇਹਦੇ ਕੋਲ ਵੀ ਲੱਗਾ, ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ।
ਇੱਕ ਵਾਰੀ ਤੋਂ ਵਿਖਾ ਦਿਓ, ਮਿਲਕ ਵੇਨ ਵਿਖਾ ਦਿਓ।
ਆਹ ਦੇਖ ਸਕਦੇ ਹਵਾਨੇ ਦੇ ਮਗਰ ਵੀ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ। ਲੈ ਜਾਓ।
ਉੱਥੇ ਬੰਦ ਬੱਚੀ ਦੇ।
ਜਰਸੀ ਗਾਂ ਆ, ਦੁੱਧ 25 ਲੀਟਰ ਤਿਆਰ ਆ। ਬਹੁਤੀ ਵੀ ਡਿਮਾਂਡ ਹੁੰਦੀ ਇਹਨਾਂ ਦਿਨਾਂ 'ਚ ਜਰਸੀ ਗਾਂ ਦੀ। ਤੇ ਇਹਦਾ ਮੁੱਲ ਫਿਰ ਵੀਰ ਜੀ?
ਇਹਦਾ ਵੀਰ ਜੀ ਹਾਂ ਨਾ ਜਿਹੜਾ 85,000 ਰੁਪਇਆ ਦੇਣੀ। ਹਾਂਜੀ, 85 ਦੀ ਦੇਣੀ ਹਾਂ ਨਾ ਦੇ ਵਿੱਚ।
85,000। ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਹਾਂ, ਮੌਕੇ ਤੇ ਹੋ ਜਾਏਗਾ ਫਿਰ।
ਠੀਕ ਹੈ ਜੀ। ਤੇ ਹੁਣ ਜਿਹੜੀ ਇਹ ਤੋਂ ਬਾਅਦ ਗਾਂ ਵਿਖਾਉਣੀ ਆ, ਉਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਉਹ ਵੀ ਜੀ ਕੱਲ ਦੀ ਸੂਈ ਜੇ।
ਅੱਛਾ, ਉਹ ਕੱਲ੍ਹ ਦੀ ਸੂਈ ਆ।
ਹਾਂ, ਗਾਂ ਚੰਗੀ ਸੀ, ਬਸ ਸੂ ਕੇ ਥੋੜਾ ਜਿਹਾ ਉਹਨੇ ਲੱਪਾ ਲਾਇਆ ਵਾ, ਪੱਠੇ ਘੱਟ ਖਾਦੇ, ਉਹਦਾ ਕਰਕੇ ਰੁੱਖੀ ਲੱਗਦੀ।
ਅੱਛਾ, ਥੋੜ੍ਹੀ ਲੱਪੇ 'ਚ ਆ ਗਈ ਹੈ।
ਕੱਦ ਕਾਠ 'ਚ ਚੰਗੀ, ਦੂਜਾ ਸੂਆ ਵਾ।
ਠੀਕ।
ਪਹਿਲਾਂ ਨੇ ਉਹਨੇ ਦੁੱਧ 20 ਕਿਲੋ ਦਿੱਤਾ ਵਾ, ਦੁੱਧ 20 ਹੁਣ ਵੀ ਭਾਵੇਂ ਕੋਈ ਗਰੰਟੀ ਨਾ ਲੈ ਜੇ, 13-14 ਕਿਲੋ ਬੌਲੀ ਹੋਏਗੀ ਹੁਣ।
ਅੱਛਾ, ਤੇ ਬੱਚਾ ਕੀ ਉਹਦੇ ਮਗਰ?
ਹਾਂ, ਬੱਚਾ ਉਹਦੇ ਮਗਰ ਵੱਛਾ ਜੇ।
ਉਹਦੇ ਮਗਰ ਬੱਚਾ।
ਹਾਂਜੀ,
ਇਹ ਕੱਲ੍ਹ ਦੀ ਸੂਈ ਆ,
ਇੱਧਰ ਦੀ ਖੜੋ ਵੀ ਜੀ,
ਹੈਗੀ ਇਹ ਵੀ ਜਰਸੀ ਕ੍ਰੋਸ 'ਚ ਆ। 20 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਵੀ ਭਰੀ ਜਾਊਗੀ। ਬਾਕੀ ਕੱਦ ਕਾਠ ਪੱਖੋਂ ਜਵਾਨ ਆ ਤੇ ਨਿੱਗਰ ਹਵਾਨੇ ਦੀ ਆ।
ਇੱਧਰ ਥੋੜੀ ਜਿਹੀ ਗੱਲ ਕਰੋ।
ਰੋਕਿਓ ਇੱਕ ਮਿੰਟ ਇੱਥੇ। ਆ ਥਣ ਆਪਾਂ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਆ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਲੈ ਜਾਓ ਜੀ। ਬਾਕੀ ਤਾਜ਼ੀ ਸੂਈ ਆ, ਉਹਦੇ ਕਰਕੇ ਥੋੜੀ ਲੱਪੇ 'ਚ ਆ ਤੇ ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ ਇਹਦਾ ਵੀ। ਬੰਦ ਬੰਦ ਵਿੱਚ ਹੀ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਵੀ। ਤੇ ਆਹ ਬੱਚਾ ਜਿਹੜਾ ਇਹਦਾ ਬਿਲਕੁਲ ਤਾਜ਼ਾ ਹੀ ਆ।
ਬਾਕੀ ਇਹਨਾਂ ਨੂੰ ਹਰਪ੍ਰੀਤ ਵੀਰ ਜੀ ਕੋਈ ਟਾਈਮ ਨਹੀਂ ਲੱਗਾ ਗਾਵਾਂ ਨੂੰ, ਇਹਨਾਂ ਦਾ ਚੁਆਈ ਦਾ ਟਾਈਮ ਹੀ ਆ।
ਆਹ ਦੇਖ ਸਕਦੇ ਨਾੜੂ ਜਿਹੜਾ ਤਾਜ਼ਾ ਬਿਲਕੁਲ ਨਾਲ ਆ। ਹਾਂਜੀ ਵੀਰ ਜੀ, ਕੀ ਕਹਿੰਦੇ?
ਇਹਨਾਂ ਨੂੰ ਕੋਈ ਟਾਈਮ ਨਹੀਂ ਲੱਗਾ ਗਾਵਾਂ ਨੂੰ, ਬਿਲਕੁਲ ਇੰਨਾ ਦੁੱਧ ਹਾਜ਼ਰ ਹੈ ਤੇ ਆਪਣੇ ਟਾਈਮ ਦੇ ਉੱਤੇ ਹੀ ਹੁਣ ਮਤਲਬ ਚੁਆਈ ਦਾ ਟਾਈਮ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂ, 7:30 ਦੀਆਂ ਰਾਤੀ ਚੋਈਆਂ ਤੇ ਹੁਣ ਵੇਖ ਲਓ ਕੋਈ 8:30 ਦਾ ਟਾਈਮ ਹੁਣ ਹੋ ਗਿਆ।
ਤੇ ਇਹਦਾ ਮੁੱਲ ਫਿਰ?
ਇਹਦਾ ਵੀਰ ਜੀ ਹਾਂ ਨਾ 65,000 ਦੇ ਦਾਂਗੇ, 65,000 ਦੀ ਦੇ ਦਾਂਗੇ।
ਅੱਛਾ, 65,000 ਦੀ ਦੇ ਦਿਓ। ਚਲੋ ਬਾਕੀ ਮੌਕੇ ਤੇ ਹੋ ਜਾਊਗਾ ਹਨਾ।
ਹਾਂ, ਕੋਈ ਗੱਲ ਨਹੀਂ, ਹੋ ਜਾਏਗਾ ਵੀਰ ਜੀ।
ਠੀਕ ਹੈ ਜੀ। ਤੇ ਹੁਣ ਆਹ ਦੋ ਮੱਝਾਂ ਆ ਗਈਆਂ ਵਾ। ਬਾਕੀ ਪਹਿਲੀ ਵੀਡੀਓ ਵਾ, ਕੋਈ ਵੀਰ ਫੋਨ ਲਾਵੇ, ਸੌਦੇ ਕਹਿੰਦੇ ਆਪੇ ਫਿਰ ਮੌਕੇ ਤੇ ਹੋ ਜਾਣਗੇ। ਮੱਝਾਂ ਵੀ ਜਿਹੜੀਆਂ ਚੰਗੀਆਂ ਪਲੀਆਂ ਵਾ ਦੋਵੇਂ ਹੀ।
ਇਹ ਵੀ ਜੀ ਦੂਜਾ ਸੂਆ ਮੱਝ।
ਦੂਸਰਾ ਸੂਆ ਹੈ,
ਹਾਂਜੀ, ਇਹਦੇ ਕੋਲ 15 ਕਿਲੋ ਦੁੱਧ ਹਾਜ਼ਰ ਹੈ, ਜਿੰਨਾ ਮਰਜ਼ੀ ਕੋਈ 4 ਡੰਗ 5 ਡੰਗ ਚੋ ਕੇ ਲੈ ਜਾਓ।
ਤਿਆਰ ਮੌਕੇ ਤੇ।
ਹਾਂਜੀ, ਤਿਆਰ ਹੈ।
ਹਾਂ, ਦੇਖ ਸਕਦੇ ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਜਿਹੜੀ ਇਹ ਵਾਲੀ। 15 ਲੀਟਰ ਤਿਆਰ ਆ। ਗਾਵਾਂ ਵਾਂਗੂ ਹੀ ਹਵਾਨਾ ਲੱਗਾ ਇਹਦੇ ਥੱਲੇ। ਤੇ ਬਾਕੀ ਪੂਰੀ ਰਾਜੀ ਆ, ਹਾਥੀ ਵਰਗੀ ਮੱਝ ਆ ਜਿਹੜੀ ਪੂਰੀ।
ਇੱਥੇ ਰੋਕ ਦੇ, ਅਗਲੇ ਬੰਨੇ ਵੀ ਵਿਖਾ ਦਿਓ ਜਰਾ, ਇਧਰੋਂ ਕਰਨੀ ਕੇ ਵਿਖਾ ਦਿਓ।
ਹਾਂ, ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਲਾ ਕੇ। ਇੱਕ ਮਿੰਟ ਰੁਕ ਕੇ। ਹਾਂ, ਬੱਚਾ ਕਈ ਵਾਰੀ ਲੱਗ ਜਾਂਦਾ ਥੱਲੇ ਬੰਨਣ ਪੁੰਨਣ ਲੱਗਿਆ। ਤੇ ਆਹ ਦੇਖ ਸਕਦੇ ਦੂਰੋਂ ਇੱਕ ਵਾਰੀ। ਪੂਰੀ ਰਾਜੀ ਆ, ਬੇਲ 'ਚ ਵੀ ਚੰਗੀ ਆ, ਕੱਦ ਕਾਠ 'ਚ ਵੀ ਚੰਗੀ ਆ। ਚੰਗੀ ਰੀਝ ਨਾਲ ਸਾਂਭੀ ਆ ਪਿੱਛੋਂ ਜਿੱਥੋਂ ਵੀ ਆਈ ਆ। ਬਾਕੀ ਇਹੋ ਜਿਹੀਆਂ ਚੀਜ਼ਾਂ ਪਿੱਛੋਂ ਵੀ ਮੁੱਲ ਲੱਗ ਕੇ ਹੀ ਆਉਂਦੀਆਂ ਵਾ ਤੇ ਗਾਂਹ ਵੀ ਮੁੱਲ ਲੱਗ ਕੇ ਹੀ ਜਾਂਦੀਆਂ। 15 ਲੀਟਰ ਦੁੱਧ ਜਿਹੜਾ ਮੌਕੇ ਤੇ ਇਹਦੇ ਕੋਲ ਤਿਆਰ ਦੱਸਦੇ।
ਆ ਬੱਚਾ ਕੀ ਆ ਗਿਆ ਇਹਦੇ ਮਗਰ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ ਆ।
ਹਾਂਜੀ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀ ਜੀ 10 ਦਿਨ ਹੋ ਗਏ ਜੀ।
10 ਦਿਨ ਹੋ ਗਏ ਆ।
ਹਾਂ, 2-3 ਕਿਲੋ ਦੁੱਧ ਹੋਰ ਪਾ ਜੂਗੀ ਹਲੇ ਸਾਹਮਣੇ।
ਮਤਲਬ 17-18 ਲੀਟਰ ਤੱਕ ਜਾ ਸਕਦੀ।
ਹਾਂ, ਕਰ ਜੇਗੀ ਰਵਾਨ।
ਤੇ ਇਹਦਾ ਮੁੱਲ?
ਇਹਦਾ ਵੀਰ ਜੀ ਮੁੱਲ 1.65 ਕਰਦੇ ਆ, ਪਰ 1.60 ਦੀ ਜਿਹੜੀ ਹਾਂ ਨਾ ਅੱਜ ਆਪਾਂ ਦੇ ਦੇਣੀ।
ਅੱਛਾ, 1.60 ਦੀ ਦੇ ਦੋਗੇ?
ਹਾਂ, 1.60 ਦੀ ਦੇ ਦਾਂਗੇ। ਚੰਗੀ ਝੋਟੀ ਆ, ਮੁੱਲ ਭਾਵੇਂ ਦੋ ਕਰ ਲਓ, ਚੰਗੇ ਦੁੱਧ ਵਾਲੀ ਹੈ।
ਠੀਕ ਹੈ ਜੀ।
ਪਰ ਇਹ ਵੀ ਭਾਅ ਨਾਲ ਇੰਨੇ ਚ ਆਪਾਂ ਲਈ ਦੇ ਦੇਣੀ ਨੇ।
ਠੀਕ ਆ। ਤੇ ਹੁਣ ਆ ਜਿਹੜੀ ਝੋਟੀ ਦਾ ਸੂਆ?
ਇਹ ਪਹਿਲਾ ਸੂਆ ਜੀ, ਚਾਰ ਦੰਦ ਜੇ।
ਪਹਿਲਾ ਸੂਆ ਤੇ ਮੂੰਹ ਜਿਹੜੀ ਚਾਰ ਦੰਦ ਆ।
ਹਾਂਜੀ।
ਇਹ ਵੀ ਫਿਕਸ ਜਿਹੇ ਹਵਾਨੇ ਦੀ ਆ। ਸੂਈ ਨੂੰ ਇਹਨੂੰ ਵੀ ਜ਼ਿਆਦਾ ਚਿਰ ਨਹੀਂ ਹੋਇਆ ਹਲੇ। ਆਹ ਬੱਚਾ ਇਹਦਾ ਤਾਜ਼ਾ ਹੀ ਆ ਬੱਚਾ। ਤੇ ਥਣ ਇਹਦੇ ਦਿਖਾ ਦਈਏ ਲਾਗੇ ਦਾ। ਆਹ ਦੇਖ ਸਕਦੇ। ਤੇ ਗੋਲ ਸਿੰਗ ਦੀ ਝੋਟੀ ਆ ਵੀ। ਬੰਦ ਵੀਰ ਜੀ ਇਹਨਾਂ ਨੂੰ। ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ ਉਮਰ ਦੇ ਹਿਸਾਬ ਨਾਲ, ਸੂਏ ਦੇ ਹਿਸਾਬ ਨਾਲ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਇਹ ਕਿੰਨੇ ਚਿਰ ਦੀ ਸੂਈ ਵੀਰ ਜੀ?
ਇਹ ਵੀਰ ਜੀ ਕੋਈ 8-9 ਦਿਨਾਂ ਦੀ ਸੂਈ ਜੇ, 10 ਕਿਲੋ ਦੁੱਧ ਜਿਹੜਾ ਠੰਡਾ ਬਿਲਕੁਲ ਕੰਡੇ ਵਾਲਾ ਹਾਜ਼ਰ ਆ ਇਹਦੇ ਕੋਲ।
ਤਿਆਰ ਆ।
ਦੁੱਧ 12-13 ਕਿਲੋ ਦੇ ਜੂਗੀ, ਪਹਿਲਣ ਚਾਰ ਦੰਦ ਆ। ਬਾਕੀ ਮਹੀਨੇ ਕੁ ਤੇ ਜਾ ਕੇ ਦੁੱਧ ਜਿਹੜਾ ਪੂਰੇ ਤੇ ਜਾਊਗੀ ਹਲੇ।
ਅੱਛਾ। ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਵੀਰ ਜੀ ਮੁੱਲ 1.20 ਕਰਦੇ ਜੀ।
1.20।
ਹਾਂ, 1.20 ਚੋਂ ਮਾਣ ਤਾਣ ਕਰ ਦਾਂਗੇ।
ਠੀਕ ਹੈ, ਮਾਣ ਤਾਨ ਮੌਕੇ ਤੇ।
ਹਾਂਜੀ, ਬਾਕੀ ਕੋਈ ਵੀਰ ਫੋਨ ਲਾਵੇ, ਕੋਈ ਨਹੀਂ, ਕਰ ਲਾਂਗੇ ਜਿੱਦਾਂ ਵੀ ਹੋਏਗਾ।
ਠੀਕ ਹੈ, ਪਹਿਲੀ ਵੀਡੀਓ ਆ ਇਹ ਆ ਵੀ। ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹਾਂ ਵੀਰ ਜੀ, ਭਾਵੇਂ ਕੋਈ ਗੱਲ ਨਹੀਂ, ਰਹਿਣ ਵਾਸਤੇ ਖਾਸ ਪ੍ਰਬੰਧ ਆ।
ਅੱਛਾ।
ਜਿੰਨਾ ਮਰਜ਼ੀ ਕੋਈ ਦੂਰੋਂ ਦਰੇਡਿਓਂ ਆ ਕੇ ਰਹਿ ਸਕਦਾ, ਚੁਆਈ ਕਰ ਸਕਦਾ। ਹਾਂ, ਕੋਈ ਗੱਲ ਨਹੀਂ ਵੀਰ ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ, ਤਸੱਲੀ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।